ਬਟਾਲਾ ਦੇ ਪਿੰਡ ਆਲੋਵਾਲ ਦੇ ਵਿੱਚ ਅੱਜ ਸਵੇਰੇ ਉਸ ਵੇਲੇ ਦਹਿਸ਼ਤ ਦਾ ਮਾਹੌਲ ਬਣ ਗਿਆ ਜਦੋਂ ਪਿੰਡ ਦੀਆਂ ਹੀ ਦੋ ਧਿਰਾਂ ਆਹਮੋ ਸਾਹਮਣੇ ਹੋ ਗਈਆਂ ਨੇ। ਨੌਬਤ ਇੱਥੇ ਤੱਕ ਆ ਗਈ ਹੈ। ਦੱਸਿਆ ਜਾ ਰਿਹਾ ਹੈ ਕਿ ਇਹ ਸਾਰਾ ਮਾਮਲਾ ਪਿੰਡ ਦੇ ਸਰਕਾਰੀ ਛੱਪੜ ਵਿਖੇ ਕਾਰਪੋਰੇਸ਼ਨ ਦੇ ਵੱਲੋਂ ਜੇਸੀਬੀ ਲਗਾ ਕੇ ਟੋਆ ਪੁੱਟ ਕੇ ਸ਼ਹਿਰ ਦੇ ਵੱਖ-ਵੱਖ ਇਲਾਕਿਆਂ ਤੋਂ ਕੂੜੇ ਦੀਆਂ ਟਰਾਲੀਆਂ ਲਿਆ ਕੇ ਸੁੱਟਣ ਦਾ ਹੈ। ਤੇ ਇਸੇ ਦਰਮਿਆਨ ਹੀ ਪਿੰਡ ਦੇ ਵਿੱਚ ਇਹ ਗੱਲ ਅੱਗ ਦੇ ਵਾਂਗ ਫੈਲ ਜਾਂਦੀ ਹੈ ਤੇ ਸਾਰਾ ਪਿੰਡ ਇੱਕ ਪਾਸੇ ਹੋ ਕੇ ਇਸ ਦਾ ਵਿਰੋਧ ਕਰਨਾ ਸ਼ੁਰੂ ਕਰ ਦਿੰਦਾ ਹੈ। ਹਾਲਾਂਕਿ ਇਸ ਦੀ ਸੂਚਨਾ ਮਿਲਦੇ ਥਾਣਾ ਸਿਵਲ ਲਾਈਨ ਦੀ ਪੁਲਿਸ ਮੌਕੇ ਤੇ ਪਹੁੰਚੀ ਹੈ ਤੇ ਅਮਨ ਕਾਨੂੰਨ ਬਰਕਰਾਰ ਰੱਖਣ ਦੀ ਕੋਸ਼ਿਸ਼ ਕੀਤੀ ਗਈ ਹੈ ਮੌਕੇ ਤੇ ਕਿਸੇ ਤਰੀਕੇ ਦਾ ਤਾਂ ਜੋ ਕੋਈ ਤਕਰਾਰ ਨਾ ਹੋ ਜਾਵੇ। ਤਾਂ ਪਿੰਡ ਵਾਲਿਆਂ ਦੇ ਵੱਲੋਂ ਸੁੱਟਿਆ ਜਾ ਰਹੇ ਇਸ ਕੂੜੇ ਨੂੰ ਲੈ ਕੇ ਵਾਪਸ ਟਰਾਲੀਆਂ ਦੇ ਵਿੱਚ ਪਵਾ ਕੇ ਮੋੜ ਦਿੱਤਾ ਗਿਆ ਤੇ ਇਸੇ ਨੂੰ ਲੈ ਕੇ ਦੋ ਧਿਰਾਂ ਆਹਮੋ ਸਾਹਮਣੇ ਹੋ ਗਈਆਂ ਨੇ।
ਉਹ ਤੂੰ ਕਾਹਤੇ ਚੜ੍ਹੀ ਜਾਂਦਾ? ਦੋ ਰੜੀ ਪੈਰਾਂ 'ਚ।
ਬੂਹੇ ਗਾੜੀ ਬੂਹੇ ਗਾੜੀ ਦੂਜੇ ਪੰਦਰਾਂ ਹਜ਼ਾਰ ਦੱਸਿਆ ਬੂਹੇ ਦੇ ਗਾੜੀ।
ਹਾਂ, ਮੇਰੇ ਪਿੰਡ 'ਚ ਕੋਈ ਕੰਮ ਕਰਨਾ ਇਹੋ ਜਿਹਾ ਤੇ ਸਾਡੇ ਪੁੱਛੇ ਬਿਨਾਂ ਨਹੀਂ ਕਰਨਾ। ਲਾਲਾ ਲਾਲਾ ਨਾ ਗਿਆ ਮੈਂ ਕੂੜਾ ਆਪਣੀਆਂ ਟਰਾਲੀਆਂ ਚੁਕਾ ਕੇ ਤੇ ਇੱਥੇ ਲਾ ਕੇ ਕਾਰਪੋਰੇਸ਼ਨ ਦੇ ਜਾਂ ਕਮਿਸ਼ਨਰ ਦੇ ਦਫ਼ਤਰ ਦੇ ਅੱਗੇ ਤੇ ਲਾਲਾ ਲਾਲਾ ਕਰਾਵਾਂ। ਅੱਗੇ ਤੋਂ ਮੇਰੇ ਸਾਡੇ ਪਿੰਡ ਦੇ ਵਿੱਚ ਸਹਿਮਤੀ ਤੋਂ ਬਿਨਾਂ ਇਹੋ ਜਿਹਾ ਕੰਮ ਨਹੀਂ ਹੋਣਾ ਚਾਹੀਦਾ ਕਿ ਤੁਸੀਂ ਆਪਣੀ ਮਰਜ਼ੀ ਨਾਲ ਜਿੱਥੇ ਮਰਜ਼ੀ ਟੋਆ ਪੁੱਟ ਕੇ ਤੇ ਕੂੜਾ ਸੁੱਟ ਦਿਓ। ਆਪਾਂ ਨੂੰ ਇਹ ਗੱਲਾਂ ਮਨਜ਼ੂਰ ਨਹੀਂ ਹੈਗੀਆਂ। ਠੀਕ ਆ ਜੀ, ਸਾਰਾ ਪਿੰਡ ਇਸ ਚੀਜ਼ ਦੇ ਖਿਲਾਫ ਆ, ਸਾਰਾ ਪਿੰਡ ਇਕੱਠਾ ਹੋਇਆ ਪਿਆ ਇੱਥੇ। ਠੀਕ ਜੇ, ਆ ਜਿਹੜਾ ਸੁੱਟਿਆ ਵਾ ਇਹਨੂੰ ਚੁਕਾਓ ਤੇ ਗਾਂਹ ਤੋਂ ਇਹੋ ਜਿਹੀ ਗੁਸਤਾਖੀ ਨਹੀਂ ਕਰਨੀ। ਭੇ- ਭੇਜੋ ਭੇਜ- ਭੇਜੋ ਭੇਜੋ, ਇਹ ਖਲੋਤੇ ਆ, ਚੁਕਾ ਕੇ ਜਾਣਾ ਵਾ। ਭੇਜ ਦੇ, ਭੇਜ ਦੇ।
ਆਹ ਟੋਏ ਦੇ ਵਿੱਚ।
ਤੂੰ ਤਾਂ ਪੰਜਾਹ ਹਜ਼ਾਰ ਦੇ ਦੇਂਗਾ ਤਾਂ ਉਹ ਦੇ ਦਾਂਗੇ ਯਾਰ, ਅਸੀਂ ਵੀ
ਉਹ ਮੋਟੇ ਦੇ ਦੇਣਗੇ ਤੇ ਗਰੀਬ ਬੰਦਾ ਥੋੜੇ ਨਾਲ ਵੀ ਹੋ ਜਾਣਾ ਵਾ, ਥੋੜੇ ਥੋੜੇ ਸਮੁੰਦਰ ਭਰ ਜਾਣਾ ਵਾ।
ਚਾਰ ਚਾਰ ਵੀ ਹੋਏ।
ਪੁੱਠਾ ਕੰਮ ਨਹੀਂ ਇੱਥੇ ਹੁੰਦਾ।
ਇੱਕ ਮਿੰਟ ਗੱਲ ਸੁਣ, ਯਾਰ, ਗੱਲ ਕਰ ਲੈਂਦੇ ਆ ਕਰ।
ਕਰੋ ਕਰੋ ਕਰੋ।
ਗੱਲ ਜੇ ਤੂੰ ਕਹਿਣਾ ਹਾਂ ਕਿ ਕਾਰਪੋਰੇਸ਼ਨ ਸਾਡੀ ਆ, ਮੰਨਨੇ ਕਾਰਪੋਰੇਸ਼ਨ ਸਾਡੀ ਆ, ਤੂੰ ਐਮਐਲਏ ਦੇ ਕੋਲੋਂ ਮਨਜ਼ੂਰੀ ਲੈ, ਜਿੱਥੇ ਮੇਰੀ ਲੋੜ ਹੋਈ, ਮੇਅਰ ਦੇ ਸਾਈਨ ਕਰਾਉਣ ਦੀ ਲੋੜ ਹੋਈ, ਜਿੱਥੋਂ ਤੱਕ ਜਾਣ ਦੀ ਲੋੜ ਹੋਈ, ਮੈਂ ਜਾਵਾਂਗਾ।
ਸਾਰੇ ਨਾਲ।
ਪੈਸੇ ਤੂੰ ਲਿਆਉਣੇ ਆ। ਆਹ ਆ ਬਾਈ ਆਪਣਾ ਉਹਦੇ ਵਿੱਚ ਬਾਈਟ ਲੈ ਲਈ ਆ।
ਬਾਈਟ ਲੈ ਲਈ ਆ।
ਤੂੰ ਇਹ ਕਹਿਣਾ ਕਿ ਸਰਕਾਰ ਸਾ- ਤੁਹਾਡੀ ਆ, ਮ- ਆਹ ਆਪਣਾ ਕਾਰਪੋਰੇਸ਼ਨ ਸਾਡੀ ਆ, ਸਾਡੀ ਕਾਰਪੋਰੇਸ਼ਨ ਆ, ਜੋ ਆਖੇ ਮਤਾ ਪਾਉਣਾ ਮਤਾ ਪਵਾ ਦੇਣਾ ਟੇਬਲ ਆਈਟਮ ਦੇ ਵਿੱਚ ਸਵੇਰੇ।
ਇੱਧਰ ਆ ਜਾਓ।
ਤੂੰ ਐਮਐਲਏ ਨਾਲ ਗੱਲ ਕਰ, ਦੱਸ ਕਿੰਨੀ ਗ੍ਰਾਂਟ ਦਿੰਦਾ ਸਾਡੇ ਪਿੰਡ ਵਾਸਤੇ।
ਬਾਕੀ ਇਕੱਠੀ ਕਰੋ।
ਬਾਕੀ ਜੋ ਘਾਟਾ ਵਾਧਾ ਹੋਏਗਾ ਆਪਾਂ ਕਰਾਂਗੇ ਨਾਲ।
ਉਹ ਆਪਾਂ ਕਰਾਂਗੇ।
ਕਾਰਪੋਰੇਸ਼ਨ ਤੇ ਹੈਗੀ ਆ, ਕਾਰਪੋਰੇਸ਼ਨ ਤੇ ਕਾਰਪੋਰੇਸ਼ਨ ਤੇ ਸਾਡੀ ਆ ਤੇ ਸਾਡੀ ਕਾਰਪੋਰੇਸ਼ਨ ਨੇ ਤੇ ਆਪਣਾ ਅਹ, ਕਾ- ਸਾਡੇ ਜਿਹੜੇ ਕੰਮ ਹੋਣ ਵਾਲੇ ਸੀਗੇ ਉਹਦੇ ਮਤੇ ਪਾ ਕੇ ਵਰਕ ਆਰਡਰ ਕੱਢਦੇ ਨੇ। ਤੇ ਤਾਂ ਇਹ ਅਸੀਂ ਗੱਲਾਂ ਕਰੀਏ ਜਿਹੜੀਆਂ ਨੇ ਟੈਕਨੀਕਲੀ ਗੱਲਾਂ ਨੇ ਕਿ ਸਾਡੀ ਕਾਰਪੋਰੇਸ਼ਨ ਨੂੰ ਅੱਜ ਤੱਕ ਗ੍ਰਾਂਟ ਕਿੰਨੀ ਆਈ ਆ, ਆਪਣਾ ਪਿਛਲੇ ਪੰਜਾਂ ਪੰਜ ਸਾਲ ਕਾਂਗਰਸ ਸਰਕਾਰ ਦੇ ਵਿੱਚ ਕਾਰਪੋਰੇਸ਼ਨ ਨੂੰ ਗ੍ਰਾਂਟ ਕਿੰਨੀ ਆਈ ਤੇ ਆਮ ਦੀ ਚਾਰ ਸਾਲ ਦੇ ਵਿੱਚ ਕਿੰਨੀ ਗ੍ਰਾਂਟ ਆਪਣਾ ਸਾਨੂੰ ਅਲਾਟ ਹੋਈ ਆ। ਜਿਹੜੀਆਂ ਸਾਡੀਆਂ ਗਲੀਆਂ ਬਣਨ ਵਾਲੀਆਂ ਨੇ, ਤਿੰਨ ਤਿੰਨ ਵਾਰੀ ਐਸ- ਆਪਣਾ ਇਹਨਾਂ ਦੇ ਵਰਕ ਆਰਡਰ ਨਿਕਲ ਚੁੱਕੇ ਨੇ ਤੇ ਅਜੇ ਤੱਕ ਗਲੀਆਂ ਨਹੀਂ ਸ਼ੁਰੂ ਹੁੰਦੀਆਂ ਸਾਡੀਆਂ।
ਉਹ ਗਲੀ ਦੀ ਵੀ ਵੀਡੀਓ ਬਣਾ ਲਓ ਜਿਹੜੀ ਵਿਚਲੀ ਆ।
ਬਣਾਓ ਯਾਰ, ਮੇਰੇ ਘਰ
ਬਣਾਓ, ਵਿਖਾਓ।
ਤੁਸੀਂ ਉਧਰ ਤੁਸੀਂ ਉਹਦੇ ਨਾਲ ਇਤਰਾਜ਼ ਕੀਤਾ ਸੀਗਾ ਕਿ ਮੇਅਰ ਸਾਹਿਬ ਉਹਦੇ ਵਰਕ ਆਰਡਰ ਤੇ ਸਾਈਨਿੰਗ ਕਰਦੇ ਕਰਾ ਕੇ ਦਿੱਤੇ ਕਿ ਨਹੀਂ ਕਰਾ ਕੇ ਦਿੱਤੇ? ਰਾਣੇ ਕਿ ਕਰਾਏ ਕਿ ਨਹੀਂ ਕਰਾਏ ਉਸੇ ਵੇਲੇ ਕਿ ਤੁਹਾਨੂੰ ਵਰਕ ਆਰਡਰ ਤੇ ਸਾਈਨ ਕਰਾ ਕੇ ਦਿੱਤੇ? ਕਰਾਓ ਕੰਮ ਸ਼ੁਰੂ। ਮੈਂ ਇਸ ਗੱਲ ਤੇ ਵੀ ਇਤਰਾਜ਼ ਨਹੀਂ ਕਰਦਾ, ਜਾਂ ਅੱਗੇ ਲੱਗ ਕੇ ਕਰ, ਜੇ ਮੈਂ ਆ ਵੀ ਜਾਊਂਗਾ ਫੇਰ ਆਖੀ ਜੇ ਮੇਰੇ ਪਿੰਡ ਦੇ ਭਲੇ ਵਾਸਤੇ ਕੰਮ ਹੁੰਦਿਆ ਹਾਂ। ਤੇ ਜੇ ਐਮਐਲਏ ਨੂੰ ਇਸ ਗੱਲ ਦਾ ਇਤਰਾਜ਼ ਹੋਏ ਹਾਂ ਕਿ ਐਮਸੀ ਨਹੀਂ ਉੱਥੇ ਹੋਣਾ ਚਾਹੀਦਾ, ਮੈਂ ਉੱਥੇ ਬਣਾਉਂਗਾ, ਤੂੰ ਅੱਗੇ ਲੱਗ ਕੇ ਕੰਮ ਕਰਾ, ਤੇਰੇ ਨਾਲ ਨਾਲ ਮੋਢੇ ਨਾਲ ਮੋਢਾ ਲਾ ਕੇ ਖਲੋਵਾਂਗੇ, ਫੇਰ ਤੂੰ ਕਹੀਂ। ਮੈਂ ਪਿੰਡ ਦੇ ਭਲੇ ਵਾਸਤੇ ਕੋਈ ਪਾਰਟੀ ਬਾਜੀ ਨਹੀਂ ਕੀ ਕਰਾਉਂਦਾ, ਜਿਹੜਾ ਸਾਡੇ ਪਿੰਡ ਦਾ ਆਪਣਾ ਕਰੇਗਾ ਉਹਦੇ ਨਾਲ ਕਰਾਂਗੇ।
ਉਹ ਚ ਕੋਈ ਪਾਰਟੀ ਬਾਜੀ ਨਹੀਂ ਹੈਗੀ, ਪਿੰਡ ਦੇ ਭਲੇ ਲਈ ਅਸੀਂ ਨਾਲ ਖੜੇ।
ਕੋਈ ਪਾਰਟੀ ਬਾਜੀ ਨਹੀਂ ਵਿਕਾਸ ਵਾਸਤੇ। ਕਰ ਤੂੰ ਗੱਲ ਮੇ ਉਹਦੇ ਨਾਲ ਆਪਣਾ ਦੂਜੇ ਨਾਲ ਅ, ਸ਼ੈਰੀ ਦੇ ਨਾਲ। ਤੇਰੇ ਦਾਦਾ ਜੀ ਭਾਜੀ ਆਪਣਾ ਪੂਰੇ ਹੋ ਗਏ ਨੇ, ਬਲਵਿੰਦਰ ਆਪਣਾ ਅ, ਮੱਲੀ ਸਾਹਿਬ, ਤੇਰੇ ਦਾਦਾ ਜੀ ਪੂਰੇ ਹੋ ਗਏ ਨੇ, ਹੋਰ ਨਾਲ ਅੰਕਲ ਤੁਸੀਂ ਹੋ ਕਿੱਥੇ ਨੇ? ਦੇ ਵਿੱਚ ਕਰਨੀ ਭਾਈ ਥੱਲੇ ਪੋਲ ਬੜੀ ਆ ਤੇ ਕੱਲ ਨੂੰ ਕਿਤੇ ਮੀਂਹ ਕੱਢਣੀ ਆ, ਕੋਈ ਕਰਨਾ ਵਾ ਤੇ ਉਹ ਕਿੱਦਾਂ ਕਾਹਦੇ ਤੇ ਕੱਢਣੀ? ਕੂੜੇ ਤੇ ਥੋੜਾ ਨਹੀਂ ਕਰਨੀ, ਉਹ ਕਬਜ਼ੇ ਤੇ ਚਲਾਉਣੇ ਪੈਣੇ ਕਿ ਨਹੀਂ ਕੱਢਣੀ ਪੈਣੀ। ਆ ਇੱਥੇ ਕਰਕੇ ਅੱਗੇ ਤੇ ਕੀਤਾ ਕੰਮ ਜਿਹੜਾ ਰਹਿ ਗਿਆ ਸੀਗਾ ਵੀ ਤੇ ਪੋਲ ਕਰਕੇ ਕੰਧ ਜਿਹੜੀ ਉਹ ਮਜ਼ਬੂਤ ਨਹੀਂ ਹੋ ਗਈ ਸਾਡੀ। ਕਾਰਪੋਰੇਸ਼ਨ ਆਇਓ ਮੁਲਾਜ਼ਮ।
ਹਰਮਨ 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 ਦਿੱਕਤ ਕੋਈ ਨਹੀਂ ਭਾਜੀ, ਆਪਣੇ ਟੋਏ ਪੁੱਟ ਕੇ ਮਿਲਿਆ ਆਪਣੇ ਕੂੜਾ ਪਾਉਣਾ ਸੀ ਉੱਤੇ, ਤਿੰਨ ਤਿੰਨ ਚਾਰ ਚਾਰ ਫੁੱਟ ਮਿੱਟੀ ਪੈ ਜਾਣੀ, ਕੂੜੇ ਦੀ ਤਾਂ ਕੋਈ ਦਿੱਕਤ ਹੀ ਨਹੀਂ ਆਉਣੀ। ਇੱਥੇ ਕਿਹੜਾ ਰਿਹਾਇਸ਼ ਬਣਾਉਣੀ ਇਹਦੀਆਂ ਵਿੱਚ। ਇਹ ਗੱਲ ਕੋਈ ਪੁੱਛਣੀ ਯਾਰ, ਜਿੰਨੀ ਫੁੱਟ ਜ਼ਿਆਦਾ ਉਹਨਾਂ ਚਿਰ
ਉਹ ਅੱਠ ਫੁੱਟ ਥੱਲੇ, ਅੱਠ ਫੁੱਟ ਨੀਚੇ ਦਾ ਪੁੱਟ ਲਾਂਗੇ ਆਪਾਂ। ਅੱਗੇ ਆ ਆ ਕੰਧ ਦੀ ਕੱਢੀ ਸੀ ਨਾ, ਕਿੰਨੀ ਫੁੱਟਾ ਪੁੱਟੀ ਆ? ਅੱਠ ਅੱਠ ਫੁੱਟ ਨਹੀਂ ਆ ਵੀ ਥੱਲੇ।
ਠੀਕ ਆ ਭਾਈ, ਕੁਝ ਬੰਦਾ
ਓ ਯਾਰ ਬੰਨਾ ਕੱਲ ਨੂੰ ਕੀ ਗੱਲ, ਬੰਨਾ ਕਿਉਂ ਨਹੀਂਗਾ? ਮਰੇ ਅਸੀਂ ਪਿੰਡ ਵਾਲੇ, ਅਸੀਂ ਪਾਰਕ ਵੀ ਨਹੀਂ ਬਣਾਉਣੀ ਆਪਣੇ ਪਿੰਡ ਵਾਸਤੇ ਕੋਈ ਜਗ੍ਹਾ ਕਿ ਆ ਕੁੜੀ ਆ ਸਾਰੀ ਉਮਰ ਏਦਾਂ ਥੋੜਾ ਰਹਿਣ ਦੇਣਾ ਗੰਦ ਪਿਆ।
ਇਹ ਥੋੜੀ ਸੋਚ ਕੇ ਥੱਲੇ ਕੂੜਾ ਸੁੱਟ ਦੇਣਾ ਯਾਰ।
ਆਹੋ, ਇਹ ਤੁਹਾਡੀ ਸੋਚ ਆ, ਸਾਡੀ ਸੋਚ ਨਹੀਂ ਹੈਗੀ। ਆਪਾਂ ਤੇ ਬਣਾਉਣਾ ਵਾ ਇੱਥੇ ਕੁਝ।
ਕਿਹੜੇ ਕਿਹੜੇ ਕਿਹੜੇ
ਸਾਰੇ ਪਿੰਡ ਵਿਰੋਧ ਦਾ ਕਰਦਾ ਜੀ।
ਨਹੀਂ, ਜੇ ਕੋਈ ਘਰ ਆਪਣੀ ਬੁਨਿਆਦ ਬਣਾਉਂਦਾ ਆਪਾਂ।
ਹਾਂਜੀ, ਕੀ ਗੱਲ ਹੋਈ ਹੈ?
ਇਹ ਜੀ ਸਾਡਾ ਪਿੰਡ ਵਾਰਡ ਨੰਬਰ ਚੁਤਾਲੀ ਦੇ ਵਿੱਚ ਪਿੰਡ ਅੱਲੋਵਾਲ ਤੋਂ ਆ ਅਸੀਂ। ਸਾਡੇ ਪਿੰਡ ਦਾ ਇਹ ਛੱਪੜ ਆ, ਸਾਰੇ ਪਿੰਡ ਦਾ ਸਾਂਝਾ ਜੀ। ਸੀਵਰੇਜ ਪੈਣ ਕਰਕੇ ਛੱਪੜ ਜਿਹੜਾ ਵਾ ਇਹ ਖਾਲੀ ਹੋ ਚੁੱਕਾ ਤੇ ਪ੍ਰਸ਼ਾਸਨ ਨੇ ਬਿਨਾਂ ਪੁੱਛੇ ਇੱਥੇ ਕੂੜਾ ਸੁੱਟਣਾ ਸ਼ੁਰੂ ਕਰਤਾ, ਕੂੜਾ ਡੰਪ ਕਰਨਾ ਸ਼ੁਰੂ ਕਰਤਾ ਕਾਰਪੋਰੇਸ਼ਨ ਨੇ। ਇਹਨਾਂ ਦੇ ਮੁਲਾਜ਼ਮ ਕਹਿੰਦੇ ਨੇ ਕਮਿਸ਼ਨਰ ਸਾਹਿਬ ਨੇ, ਕਮਿਸ਼ਨਰ ਸਾਹਿਬ ਨਾਲ ਮੇਰੀ ਗੱਲ ਹੋਈ ਆ, ਉਹ ਕਹਿੰਦੇ ਵੀ ਮੇਰੀ ਨੌਲੇਜ ਦੇ ਵਿੱਚ ਨਹੀਂ ਗੀ ਗੱਲ ਹੈਗੀ। ਤੇ ਇੱਥੇ ਆਮ ਆਦਮੀ ਪਾਰਟੀ ਦੇ ਜਿਹੜੇ ਕੁਝ ਮੋਤਬਰ ਨੇ, ਉਹਨਾਂ ਨੇ ਲੈ ਕੇ ਆਪਣੀ ਬੱਲੇ ਬੱਲੇ ਦੇ ਚੱਕਰ ਦੇ ਵਿੱਚ ਇਹ ਸਾਡੇ ਪਿੰਡ ਦੇ ਵਿੱਚ ਗੰਦ ਪਾਉਣਾ ਸ਼ੁਰੂ ਕਰਤਾ, ਜੋ ਅਸੀਂ ਬਰਦਾਸ਼ਤ ਨਹੀਂ ਕਰਾਂਗੇ। ਸਾਰਾ ਪਿੰਡ ਇਸ ਚੀਜ਼ ਦੇ ਵਿਰੋਧ ਦੇ ਵਿੱਚ ਇਕੱਠਾ ਹੋਇਆ ਵਾ। ਇਹ ਕੂੜਾ ਜਿੱਦਾਂ ਆਇਆ ਵਾ ਇਦਾਂ ਚੁਕਾ ਕੇ ਬਾਹਰ ਭੇਜਾਂਗੇ।
ਜਿਹੜਾ ਕੂੜਾ ਹੈਗਾ ਉਹ ਤਾਂ ਕਾਰਪੋਰੇਸ਼ਨ ਦਾ ਕੰਮ ਹੁੰਦਾ, ਇਹਦੇ ਤੇ ਆਮ ਆਦਮੀ ਪਾਰਟੀ ਦਾ ਕੀ ਰੋਲ ਆ ਗਿਆ?
ਇਹ ਆਮ ਆਦਮੀ ਪਾਰਟੀ ਦਾ ਰੋਲ ਇਹ ਆ ਜੀ, ਇਹ ਚਾਹੁੰਦੇ ਆ ਕਿ ਇਹਨਾਂ ਕੋਲ ਜਗ੍ਹਾ ਨਹੀਂ ਹੈਗੀ ਮੈਂ ਆਪਣਾ ਕਰ ਸਕਦੇ। ਕਾਰਪੋਰੇਸ਼ਨ ਨੂੰ ਅੱਜ ਤੱਕ ਪੈਨੀ ਨਹੀਂ ਇੱਕ ਦਿੱਤੀ ਜੀ ਚਾਰ ਸਾਲ ਦੇ ਵਿੱਚ। ਇਹਨਾਂ ਕੋਲ ਕਿਤੇ ਨਾ ਕਿਤੇ ਕੂੜਾ ਜਿਹੜਾ ਵਾ ਸੁੱਟਣ ਦੀ ਜਗ੍ਹਾ ਦੀ ਪ੍ਰਬੰਧ ਨਹੀਂ ਹੋ ਸਕਿਆ ਤੇ ਨਾ ਬਾਹਰ ਪ੍ਰਬੰਧ ਹੋਣ ਕਾਰਨ ਜਿਹੜਾ ਵਾ ਜਿੱਥੇ ਜਗ੍ਹਾ ਖਾਲੀ ਲੱਭਦੀ ਉੱਥੇ ਟੋਆ ਪੁੱਟਦੇ ਤੇ ਉਹਦੇ ਵਿੱਚ ਸੁੱਟਦੇ। ਇਹਦੇ ਵਿੱਚ ਦਸ ਟਰਾਲੀਆਂ ਸੁੱਟਦੀਆਂ ਨੇ ਜੀ ਇਹਨਾਂ ਨੇ ਕੂੜੇ ਦੀਆਂ। ਉਹ ਢੇਰ ਲੱਗਾ ਮਿੱਟੀ ਦਾ, ਦੂਜਾ ਆਪਣਾ ਲੱਗੇ ਨੇ ਅ, ਮਾਰਨ ਟੋਆ, ਉਹ ਅਸੀਂ ਡ- ਅ, ਡੱਕਤਾ ਜੀ।
ਪ੍ਰਧਾਨ ਸੀਨੀਅਰ ਟਿੰਕੂ, ਭੁਪਿੰਦਰ ਸਿੰਘ ਟਿੰਕੂ। ਮੈਂ ਸਵੇਰੇ ਗੱਡੀ ਕੱਢਣੀ ਦਿਆਂ ਤੇ ਜਦੋਂ ਕਿ ਲਾਲਾ ਲਾਲਾ ਹੋਈ ਹੋਈ ਸੀ ਪਿੰਡ 'ਚ, ਕਿ ਮੈਂ ਵੇਖਿਆ ਕਿ ਬਾਹਰੋਂ ਕੂੜਾ ਲਿਆ ਕੇ, ਹਾਲਾਂਕਿ ਪਿੰਡੋਂ ਕੂੜਾ ਲੈ ਕੇ ਲੋਕੀ ਬਾਹਰ ਜਾਂਦੇ ਨੇ, ਬਾਹਰ ਵੀ ਟਰਾਲੀਆਂ ਲੱਗਦੀਆਂ ਬਾਹਰ ਸੁੱਟਣ ਦੀ, ਤੇ ਇੱਥੇ ਉਲਟ ਹੁੰਦੇ ਆ ਜੇ ਵੀ। ਵੇਖੋ ਆ, ਵੇਖੋ ਤੁਸੀਂ ਹਾਲ ਵੇਖਣ ਹੀ ਦਿਓ, ਟੋਇਆ ਪੁੱਟ ਕੇ ਤੇ ਕੂੜਾ ਬਾਜ਼ਾਰੋਂ ਲਿਆ ਕੇ ਬਾਹਰੋਂ ਜਿਹੜਾ ਤਾਂ ਇੱਥੇ ਸਾਡੇ ਪਿੰਡ ਸੁੱਟਣ ਦੇ। ਆਹ ਵਿਕਾਸ, ਆਹ ਵਿਕਾਸ ਸਮਝਦੇ ਜੀ ਤੁਸੀਂ ਕਹਿੰਦੇ ਜੀ? ਆਹ ਵੇਖੋ ਆਪ, ਤੇ ਇਹਦੇ ਵਿੱਚ ਮੋਹਤਬਰ ਜਿਹੜਾ ਕੋਈ ਇੱਕ ਆਪਣੇ ਆਪ ਦਾ ਉਹ ਅੱਗੇ ਲੱਗਾ ਜੇ ਤੇ ਆਹ ਕੰਮ ਕਰਾਉਣ ਨੂੰ, ਤੇ ਇਹ ਕੰਮ ਅਸੀਂ ਹੋਣ ਨਹੀਂ ਦੇਣਾ। ਸਾਡਾ ਪਿੰਡ ਆ, ਕੋਈ ਇਹ ਗੱਲ ਨਹੀਂ ਆ, ਸਾਰਾ ਸਾਂਝਾ ਪਿੰਡ ਵਾ। ਆ ਸਾਰੇ ਲੋਕੀ ਵੇਖ ਲਓ ਤੇ ਆਹ ਹਾਲ ਜੇ, ਆਹ ਵਿਕਾਸ।
ਈਵਨ ਕਿ ਧੀਆਂ ਹਰ ਫੀਲਡ ਵਿੱਚ ਅੱਗੇ।
ਹਾਂਜੀ, ਕੀ ਨਾਮ ਹੈ ਜੀ ਆਪਣਾ?
ਮੈਂ ਕਵਲਜੀਤ ਸਿੰਘ। ਸਾਡੇ ਮੈਂ ਵੇਖਿਆ ਸਵੇਰੇ ਜਦੋਂ ਪਤਾ ਲੱਗਾ ਵੀ ਆ ਇੱਥੇ ਸ਼ਹਿਰੋਂ ਟਰਾਲੀਆਂ ਆ ਕੇ ਕੂੜੇ ਦੀਆਂ ਡੰਪ ਹੋ ਰਹੀਆਂ ਨੇ। ਇਹ ਤੇ ਸਾਰੇ ਪਿੰਡ ਦੀ ਸਲਾਹ ਨਾਲ ਕੋਈ ਕੰਮ ਵੀ ਹੋਣਾ ਚਾਹੀਦਾ ਹੈ। ਜੇ ਗਰਾਊਂਡ ਵੀ ਬਣਾਉਣੀ ਹੈ ਤੇ ਸਲਾਹ ਨਾਲ ਹੋਣੀ ਚਾਹੀਦੀ ਹੈ, ਬਿਨਾਂ ਸਲਾਹ ਤੇ ਤਾਂ ਫਿਰ ਉਹ ਗੱਲ ਬਣਦੀ ਨਹੀਂ। ਨਾਲੇ ਕੂੜਾ ਤੇ ਨਰਕ ਪਾਏਗਾ, ਬਿਮਾਰੀ ਫੈਲਾਏਗਾ। ਲਾਗੇ ਸਾਡਾ ਗੁਰਦੁਆਰਾ ਸਾਹਿਬ ਆ। ਹਾਂਜੀ, ਸਾਫ ਸਫਾਈ ਅਸੀਂ ਰੱਖਣਾ ਚਾਹੁੰਦੇ ਚੌਗਿਰਦੇ ਨੂੰ ਤੇ ਅਸੀਂ ਕੂੜਾ ਨੱਪੀ ਜਾਈਏ, ਇਹ ਗੱਲ ਕਰਦੇ। ਧੰਨਵਾਦ ਜੀ।